Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਰਾਜਾ ਸਿੰਧੂ ਦਾ ਆ ਗਿਆ ਜੇ ਨਵਾਂ। ਅੱਛਾ, ਰਾਜਾ ਸਿੱਧੂ, ਸਿੱਧੂ ਦਾ ਇਹਨਾਂ ਨੇ ਗਲਤ ਲਿਖਿਆ ਹੈ, ਇਹਨਾਂ ਨੇ
ਰਾਜਾ ਸਿੱਧੂ
ਹਾਂ।
ਲਿਖਿਆ SIDU, SIHDU।
ਅੱਛਾ ਜੀ, ਸ਼ੁਕਰ ਹੈ
ਹਾਂ,
ਸਿੱਧੂ
ਤੁਸੀਂ ਵੀ ਕਿਸੇ ਦੀ ਗਲਤੀ ਕੱਢੀ।
ਉਹ ਜਾ।
ਇਹ ਸਾਰੀ ਉਮਰ ਗਲਤੀਆਂ ਕਢਾਈਆਂ।
ਬੋਲਦਾ ਹੈ ਨਹੀਂ।
ਓਏ ਹੋਏ ਹੋਏ, ਨੀਲ ਕਲਾਈਆਂ ਨੀਲ ਕਲਾ, ਮੇਰਾ ਤਨ ਮਨ ਨੀਲੋ ਨੀਲ।
ਇਹ ਨਹੀਂ ਗਾਣਾ।
ਅੱਛਾ, ਰਾਜਾ ਸਿੱਧੂ ਤੇ ਰਾਜਾ ਸੁਲਤਾਨ।
ਰਾਜਾ ਸਿੱਧੂ ਰਜੀਆ ਸੁਲਤਾਨ ਹੈ।
ਓਏ ਰਜੀਆ ਰਾਜਾ, ਉਹ ਕਿਹੜਾ, ਉਹ ਕੀ ਪੜ੍ਹਦੇ ਪਏ ਹੋ ਤੁਹਾਡੀ?
ਲਓ ਜੀ, ਗੱਲ ਇਹ ਵੇ, ਮੇਰੀ ਗੱਲ ਸੁਣੋ, ਮੇਰੀਆਂ 100 ਚਵਲਾਂ ਇੱਕ ਪਾਸੇ, ਇਹਦੀ ਕੱਲੀ ਦੀ ਚਵਲ ਇੱਕ ਪਾਸੇ।
ਓਏ ਤੁਹਾਡੀਆਂ ਮੈਂ ਮੈਟ੍ਰਿਕਾਂ ਦੁਬਾਰਾ ਕਰਾਵਾਂ ਦੋਵਾਂ ਦੀਆਂ।
ਮੈਂ ਰਾਜਾ ਸਿੱਧੂ ਤੇ ਰਾਜਾ ਹੀ ਸ਼ੁਰੂ ਤੋਂ ਪੜ੍ਹ ਗਈ ਹਾਂ ਨਾਲ ਹੀ। ਅੱਛਾ, ਆਈ ਮੈਂ ਗੋਲ ਰਜ਼ੀਆ ਸੁਲਤਾਨ।
ਰਜ਼ੀਆ ਹੈ। ਹਾਂ,
ਅੱਛਾ, ਰਜ਼ੀਆ ਸੁਲਤਾਨ, ਰਾਜਾ ਤੇ ਰਾਜਾ ਸੁਲਤਾਨ
ਰਜ਼ੀਆ ਸੁਲਤਾਨ।
ਅੱਛਾ, ਮੈਂ ਫਿਲਮ ਤੇ ਕਹਿੰਦੀ ਹਾਂ,
ਹਾਂ, ਫਿਲਮ ਦਾ ਨਾਮ ਹੈ ਸਰਦਾਰਨੀ।
ਯਾਰ।
ਗਾਣੇ ਦਾ ਟਾਈਟਲ ਹੈ ਸਰਦਾਰਨੀ।
ਕੀ ਹੋਇਆ, ਭੁੱਖ ਲੱਗੀ ਹੈ?
ਸਰਦਾਰਨੀ।
ਵੀਡੀਓ, ਮੇਰੀ ਗੱਲ ਸੁਣ,
ਬਾਕੀ ਭੁੱਖ ਲੱਗੀ ਹੈ।
ਮੈਂ ਵੈਸੇ ਟੇਬਲ ਆਇਆ, ਮੈਂ ਕਿਹਾ ਨਹੀਂ ਤੇ ਵੀਡੀਓ ਬਾਅਦ ਚ ਬਣਾ ਲੈ, ਪਹਿਲੇ ਪੇਟ ਪੂਜਾ ਕਰ ਲੈ, ਪਹਿਲੇ ਖਾ ਲੈ ਕੁਛ।
ਪਹਿਲੇ ਚਲੀਏ
ਨਹੀਂ ਨਹੀਂ, ਪਹਿਲੇ ਵੀਡੀਓ ਬਣਾ ਤੇ ਕੰਮ ਨਿਬੇੜੋ ਤੇ ਰੋਟੀ ਖਾਈਏ।
ਨਹੀਂ ਤੇ ਮੇਰੀ ਗੱਲ ਸੁਣ, ਇਸ ਟਾਈਮ ਪੱਕਿਆ ਤੇ ਕੁਛ ਨਹੀਂ ਹੈ, ਪੰਜ ਕੁ ਚਪਲੀਆਂ ਖਾ ਲੈ।
ਚੱਪਲੀ ਕਬਾਬ।
ਚਪਲੀਆਂ ਕੋਈ ਨਹੀਂ, ਚਪਲੀ ਖਾਲੀ ਚਪਲੀ।
ਮੈਨੂੰ ਤੇ ਨਹੀਂ ਲੋੜ ਪੈਣੀ ਖਾਣ ਦੀ, ਮੇਰਾ ਬਾਪੂ ਨਾਲ ਆਇਆ।
ਤੇਰੇ ਬਾਪੂ ਨੂੰ ਮੈਂ ਨਹੀਂ, ਤੇਰੇ ਬਾਪੂ ਨੂੰ ਦਹੀਂ ਲੈਣ ਭੇਜ ਦੇਣਾ।
ਇਹ ਨਾ ਇਹ ਨਾ ਤੁਹਾਡੇ ਵੱਜਣ।
ਬਾਪੂ ਤੇਰੇ ਨੂੰ ਦਹੀਂ ਲੈਣ ਭੇਜ ਦਿੰਦੇ ਆ ਕਿ ਚਾਚੂ ਦਹੀਂ ਲੈ ਕੇ ਆਈ ਤੇਰਾ, ਉਹਨੇ ਤੈਨੂੰ ਚਪਲੀ ਫੇਰ ਦਿੰਦੇ ਆ।
ਹਾਂ, ਮੇਰਾ ਬਾਪੂ ਨਾਲ ਹੀ ਨਾ ਤੁਹਾਡਾ ਹੀ ਲੱਕ ਲਾ ਲਓ, ਲਾ ਲਓ ਜੀ।
ਇਸ ਉਮਰ ਦੇ ਵਿੱਚ ਨਾ ਹੱਡ ਪੈਰ ਜਿਹੜੇ ਨੇ ਨਾ ਦੁਖਦੇ ਬਹੁਤ ਨੇ।
ਹਾਂ।
ਮੈਂ ਕਹਿੰਦਾ ਪਹਿਲੇ ਗਾਣਾ ਨਾ ਸੁਣ ਲਈਏ।
ਆਹੋ ਯਾਰ, ਕਿਉਂਕਿ ਇਹ ਚਵਲਾਂ ਚੱਲਦੀਆਂ ਰਹਿਣੀਆਂ ਨੇ। ਇਹ ਚਵਲਾਂ ਮਾਰਾਂਗੇ ਅਸੀਂ ਵਲੋਗ ਦੇ ਵਿੱਚ, ਠੀਕ ਹੈ?
ਹਾਂਜੀ।
ਕਿਉਂਕਿ ਸਾਡਾ ਹੁਣ ਕਈ ਵੀਰਾਂ ਭੈਣ ਭਰਾਵਾਂ ਨੇ ਸਾਨੂੰ ਇਹ ਵੀ ਕਿਹਾ, ਉਹਨਾਂ ਨੇ ਕਿਹਾ ਯਾਰ ਕਿ ਆਪਣਾ ਨਾ ਮਾੜਾ ਚੰਗਾ ਆਪਣੀ ਰੂਟੀਨ ਵਿਖਾਇਆ ਕਰੋ, ਠੀਕ ਹੈ? ਮਾੜਾ ਚੰਗਾ ਇੱਕ ਵਲੋਗ, ਕਿਉਂਕਿ ਇੱਕ ਵਲੋਗ ਆਪਾਂ ਪਾਇਆ ਹੈ ਵੇ, ਠੀਕ ਹੈ? ਉਹ ਜਦੋਂ ਭੈਣ ਮਰੀਨ ਦੀ ਸਜਾਦ ਵੀਰੇ ਦੀ ਨਾ ਐਨੀਵਰਸਰੀ ਸੀ।
Happy anniversary.
ਹਾਂ, ਹੈਪੀ ਦੇ ਕੋਲੋਂ ਵੀ ਪਾ ਲਿਆ, ਖਾਲੀ ਐਨੀਵਰਸਰੀ ਅਸੀਂ ਲੈ ਕੇ ਗਏ ਸੀਗੇ ਪਰਲੇ ਦੇ ਆਪ,
ਉਹ ਹੈਪੀ ਹੋ ਗਈ ਸੀ ਨਾ,
ਹਾਂ।
ਉਹ ਹੈਪੀ ਹੋ ਗਏ ਸੀਗੇ, ਠੀਕ ਹੈ ਜੀ?
ਉਹ ਹੈਪੀ ਹੋ ਗਈ ਸੀ।
ਸਾਡਾ 2400 ਲੱਗ ਗਿਆ ਸੀ, ਪਰਲੇ ਹੈਪੀ ਹੋ ਗਏ। ਅੱਛਾ ਚਲੋ ਚਲੋ ਜੀ, ਪਹਿਲੇ ਆਪਾਂ ਸਰਦਾਰਨੀ Song ਸੁਣਦੇ ਹਾਂ ਰਾਜਾ ਸਿੱਧੂ ਦਾ।
ਚਲੋ ਜੀ।
ਲਾਓ ਫਿਰ। ਚੱਲਿਆ ਨਹੀਂ?
ਚੱਲ ਗਿਆ ਜੀ, ਚੱਲ ਗਿਆ। ਆਈ ਜੇ ਸਰਦਾਰਨੀ ਚਾਹ ਲੈ ਕੇ।
ਸਰਦਾਰ ਸੁੱਤਾ ਪਿਆ। ਸਰਦਾਰ
ਸਰਦਾਰ ਸੁੱਤਾ ਪਿਆ।
ਕੋਈ ਪਿਛਲੇ ਜਨਮ ਦਾ ਪੁੰਨ ਕਰਿਆ ਜੋ ਆਈ ਮੇਰੇ ਹਿੱਸੇ ਨੀ।
ਜਿੱਥੇ ਵੀ ਹੋਏਗਾ।
ਤੈਨੂੰ ਪਾ ਕੇ ਜੰਨਤ ਪਾ ਲਈ ਮੈਂ, ਫਿਰ ਦੱਸ ਕੀ ਰਹਿ ਗਿਆ ਪਿੱਛੇ ਨੀ।
ਛੇ
ਤੇਰੇ ਸਿਰ ਤੇ ਤਾਜ ਮੁਹੱਬਤ ਦਾ, ਤੇਰੇ ਸਿਰ ਤੇ ਤਾਜ ਮੁਹੱਬਤ ਦਾ, ਰੱਖ ਰੀਝਾਂ ਦੇ ਨਾਲ ਤੱਕੂੰਗਾ, ਦੇ ਨਾਲ ਤੱਕੂੰਗਾ।
ਉਹ ਤੇਰੀ ਰੋਟੀ ਖਾਣੀ ਹੈ ਰਾਤ ਨੂੰ।
ਜਿੰਨਾ ਹੋ ਸਕਿਆ ਸਰਦਾਰਨੀਏ, ਤੈਨੂੰ ਓਨਾ ਹੀ ਖੁਸ਼ ਰੱਖੂੰਗਾ।
ਖੁਸ਼ ਰੱਖੂੰਗਾ।
ਜਿੰਨਾ ਹੋ ਸਕਿਆ ਸਰਦਾਰਨੀਏ, ਤੈਨੂੰ ਓਨਾ ਹੀ ਖੁਸ਼ ਰੱਖੂੰਗਾ।
ਵਾਹ,
ਜਿੰਨੇ ਦਿਲ ਮੇਰੇ ਦੇ ਚਾਅ ਸੀ ਵੇ, ਸਭ ਹੋ ਗਏ ਜੱਟਾ ਪੂਰੇ ਵੇ। ਦੁਨੀਆ ਦੀ ਹਰ ਸ਼ੈ ਲੱਗਦੀ ਮੈਨੂੰ ਫਿੱਕੀ ਤੇਰੇ ਮੂਹਰੇ ਵੇ।
ਹੋਏ ਕਿ ਨਹੀਂ ਹੋਏ ਪੂਰੇ ਚਾਦਰੇ? ਹਾਏ ਹਾਏ ਹਾਏ
ਤੇਰੇ ਨਾਂ ਨਾਲ ਜੁੜ ਕੇ ਉੱਚਾ ਵੇ, ਨਾਂ ਨਾਲ ਜੁੜ ਕੇ ਉੱਚਾ ਵੇ, ਕਿੰਨਾ ਹੋ ਗਿਆ ਏ ਕਿਰਦਾਰ ਮੇਰਾ,
ਹਾਏ ਹਾਏ ਹਾਏ,
ਕਿਰਦਾਰ ਮੇਰਾ। ਸੱਚਾ ਸੁੱਚਾ ਰੁਤਬਾ ਵੇ, ਕਿੰਨਾ ਸੋਹਣਾ ਤੂੰ ਸਰਦਾਰ ਮੇਰਾ।
ਹਾਏ ਹਾਏ,
ਸੱਚਾ ਸੁੱਚਾ ਰੁਤਬਾ ਵੇ, ਕਿੰਨਾ
ਤੂੰ ਵੀ ਇੰਜ ਕਰ ਮੈਨੂੰ ਵੇਖ ਕੇ ਹੈਂ
ਐ ਕਰਦੇ ਕਰਦੇ ਤੇਰੇ ਕੰਨ ਮਰੋੜ ਲੈਣੇ।
ਤੂੰ ਸਰਦਾਰ ਮੇਰਾ।
ਆਪਣੇ ਕਰੇ।
ਕੱਲੀ ਨੀ ਆਈ ਜ਼ਿੰਦਗੀ ਦੇ ਵਿੱਚ, ਖੁਸ਼ੀਆਂ ਨਾਲ ਲਿਆਈ ਤੂੰ। ਸਿਰ ਝੁਕਦਾ ਮੇਰਾ ਉਸ ਕਰੇ ਜਿਸ ਘਰ ਦੀ ਜੰਮੀ ਜਾਈ ਤੂੰ।
ਜਾਈ
ਤੈਨੂੰ ਵਾ ਤੱਤੀ ਨਾ ਲੱਗਣ
ਐ ਨਹੀਂ ਸਹੀ
ਆ ਨਹੀਂ,
ਦਊਂ, ਤੈਨੂੰ ਵਾ ਤੱਤੀ ਨਾ ਲੱਗਣ ਦੇਊਂ, ਤੇਰੇ ਹਾਸਿਆਂ ਦੇ ਨਾਲ
ਆ ਨਹੀਂ ਕਹਿੰਦਾ।
ਆਹਾ,
ਹੱਸੂਗਾ, ਤੇਰੇ ਹਾਸਿਆਂ ਦੇ ਨਾਲ ਹੱਸੂਗਾ। ਜਿੰਨਾ ਹੋ ਸਕਿਆ ਸਰਦਾਰਨੀਏ, ਤੈਨੂੰ ਓਨਾ ਹੀ ਖੁਸ਼ ਰੱਖੂੰਗਾ। ਜਿੰਨਾ ਹੋ ਸਕਿਆ ਸਰਦਾਰਨੀਏ, ਤੈਨੂੰ ਓਨਾ ਹੀ ਖੁਸ਼ ਰੱਖੂੰਗਾ।
ਕਿਸੇ ਸ਼ਾਹ ਸਾਗਰ ਦੇ ਵਾਂਗੂ ਵੇ, ਬੜੀ ਸੋਹਣੀ ਜ਼ਿੰਦਗੀ ਬੀਤ ਰਹੀ। ਮੈਂ ਤੂੰ ਵੀ ਤੂੰ ਤੁਣਕਾਰ ਚੰਨਾ, ਲੈ ਕਿਸੇ ਪੁਰਾਣੇ ਗੀਤ ਜਹੀ। ਸਾਡਾ ਨੀ ਮਰਸਵਾ ਤੇਰਾ, ਸਾਡਾ ਨੀ ਮਰਸਵਾ ਤੇਰਾ, ਬਸ ਤੂੰ ਹੀ ਹੈ ਹੱਕਦਾਰ ਮੇਰਾ, ਹੱਕਦਾਰ ਮੇਰਾ। ਸੱਚਾ ਸੁੱਚਾ ਰੁਤਬਾ ਵੇ, ਕਿੰਨਾ ਸੋਹਣਾ ਤੂੰ ਸਰਦਾਰ ਮੇਰਾ।
ਖੁਸ਼ੀਆਂ ਵੀ ਬੈਠਾ ਹੈ।
ਸੱਚਾ ਸੁੱਚਾ ਰੁਤਬਾ ਵੇ, ਕਿੰਨਾ ਸੋਹਣਾ ਤੂੰ ਸਰਦਾਰ ਮੇਰਾ।
ਆਹੋ ਨਹੀਂ ਆ, ਮੈਂ ਵਿੱਚੋਂ ਕਰੀ ਜਾਵਾਂ। ਆਹੋ ਨਹੀਂ ਆ।
ਹਾਏ ਹਾਏ
ਮੈਂ ਤੇਰੇ ਨਾਵੇਂ ਕਰ ਦੂੰਗਾ ਦੁਨੀਆ ਦੀ ਹਰ ਸ਼ੈ ਜੱਟੀਏ ਨੀ।
ਹਾਏ ਹਾਏ
ਜਾਨ ਵਾਰ ਦੂੰ ਤੇਰੇ ਤੋਂ, ਤੂੰ ਮੂੰਹੋਂ ਤਾਂ ਕਹਿ ਜੱਟੀਏ ਨੀ। ਗੱਲਾਂ ਦੇ ਮਹਿਲ ਬਣਾਉਂਦਾ ਨੀ, ਗੱਲਾਂ ਦੇ ਮਹਿਲ ਬਣਾਉਂਦਾ ਨੀ, ਕੀ ਹੁੰਦੀ ਹਕੀਕਤ ਦੱਸੂਗਾ, ਹਕੀਕਤ ਦੱਸੂਗਾ। ਜਿੰਨਾ ਹੋ ਸਕਿਆ ਸਰਦਾਰਨੀਏ, ਤੈਨੂੰ ਓਨਾ ਹੀ ਖੁਸ਼ ਰੱਖੂੰਗਾ। ਜਿੰਨਾ ਹੋ ਸਕਿਆ ਸਰਦਾਰਨੀਏ, ਤੈਨੂੰ ਓਨਾ ਹੀ ਖੁਸ਼ ਰੱਖੂੰਗਾ।
ਵਜੋਣਾ ਪਿੰਡ ਜਾਪੇ ਮੈਨੂੰ ਜੋ ਸੁਰਗਾਂ ਵਿੱਚ ਵਾਸੇ ਵੇ, ਮੈਨੂੰ ਸਹਿਣ ਹੁਣ ਕਦੇ ਦਿੱਤਾ ਨਾ, ਸਦਾ ਰਹਿਣ ਬੁੱਲਾਂ ਤੇ ਹਾਸੇ ਵੇ। ਜੁਗਨੂ ਤੇ ਦਿਲਦਾਰ ਵੀ ਕਰਦੇ, ਜੁਗਨੂ ਤੇ ਦਿਲਦਾਰ ਵੀ ਕਰਦੇ, ਗੀਤਾਂ ਵਿੱਚ ਸਤਕਾਰ ਤੇਰਾ, ਗੀਤਾਂ ਵਿੱਚ ਸਤਕਾਰ ਤੇਰਾ। ਸੱਚਾ ਸੁੱਚਾ ਰੁਤਬਾ ਵੇ, ਕਿੰਨਾ ਸੋਹਣਾ ਤੂੰ ਸਰਦਾਰ ਮੇਰਾ। ਸੱਚਾ ਸੁੱਚਾ ਰੁਤਬਾ ਵੇ, ਕਿੰਨਾ ਸੋਹਣਾ ਤੂੰ ਸਰਦਾਰ ਮੇਰਾ।
ਭਰਜਾਈ ਨੇ ਇੱਕ ਵਾਰੀ ਵੀ ਨਹੀਂ ਆ ਕਿਹਾ। ਇਹ ਭਰਜਾਈ ਨੇ ਇੱਕ ਵਾਰੀ ਵੀ ਨਹੀਂ ਕਿਹਾ ਕਿੱਡਾ ਸੋਹਣਾ ਸਰਦਾਰ ਸੁੱਚਾ।
ਮੈਨੂੰ ਹਾਸਾ ਆ ਗਿਆ ਫਜ਼ਾਨ ਨੇ ਜਿਹੜਾ ਉਹ ਭਾਈ ਦੀ ਨਕਲ ਨਹੀਂ ਲਾਈ ਹੈ।
ਮੈਂ ਕਿਹਾ ਹੈ ਤੇਰਾ ਸੁੱਚਾ ਸਰਦਾਰ ਆ।
ਉਹਨੇ ਕਿਹਾ ਹਕੀਕਤ ਦੇ ਮੈਂ ਤੈਨੂੰ ਮਹਿਲ ਬਣਾ ਕੇ ਦੇ ਗੱਲਾਂ ਗੁੱਲਾਂ ਦੇ ਨਹੀਂ ਬਣਾ ਕੇ ਦੇ ਸਕਦਾ, ਮੈਂ ਤੈਨੂੰ ਹਕੀਕਤ ਦੇ ਮਹਿਲ ਵਿਖਾਵਾਂਗਾ।
ਨਹੀਂ ਤੇ ਉਹ ਨਹੀਂ ਉੱਥੇ
ਹਾਂ, ਮੈਂ ਵੀ ਤੈਨੂੰ ਹਕੀਕਤ ਦੇ ਮਹਿਲ ਵਹਾਵਾਂਗਾ, ਬਣਾ ਕੇ ਨਹੀਂ ਦੇ ਸਕਦਾ ਪਰ ਵਹਾਵਾਂਗਾ ਜ਼ਰੂਰ।
ਇੱਥੇ ਤੇ
ਖਾਵਾ ਨਹੀਂ, ਉੱਥੇ ਪਤਾ ਨੂੰ ਕੀ ਹੋਇਆ ਸੀ ਜਿੱਥੇ ਕਹਿੰਦਾ ਸੀ, ਉਹ ਕਹਿੰਦੇ ਜਿਸ ਘਰ ਦੀ ਜਾਈ ਹੈ ਤੂੰ, ਕਹਿੰਦਾ ਨਹੀਂ ਨਹੀਂ, ਉਹ ਪਿਛਲੀਆਂ ਪੁੱਛ ਲੈਂਦਾ, ਕਹਿੰਦਾ ਕੋਈ ਨਹੀਂ ਆਇਆ।
ਹਾਂ ਨਹੀਂ, ਉਹ ਤਾਂ ਨਹੀਂ, ਉਸ ਚੌਕੜ ਦਾ ਸਿਰ ਨਹੀਂ ਝੁਕਦਾ, ਠੀਕ ਹੈ। ਉਧਰ ਤੇ ਰਹਿਣ ਦਿਓ ਭਾਈ ਜਾਨ, ਉਹਦੇ ਤੇ ਬਾਹਰ ਲਿਖ ਕੇ ਲਾਇਆ ਉਹਨਾਂ ਨੇ, ਆਓਗੇ ਕੀ ਲਿਆਓਗੇ, ਜਾਓਗੇ ਕੀ ਦੇ ਕੇ ਜਾਓਗੇ।
ਹਾਂ, ਇਹ ਤੁਹਾਡੇ ਘਰ ਦੇ ਹਾਲਾਤ ਨੇ, ਉਹਨਾਂ ਦੇ ਨਹੀਂ।
ਅੱਲਾ ਮਾਫ।
ਮੇਰੇ ਕੋਲ ਸੁਣਨ ਲੱਗੇ ਹੁਣ।
ਉਹ ਬੜਾ ਸੋਹਣਾ, ਬੜਾ ਸੋਹਣਾ ਚੱਲਦੀ ਹੈ ਨਾ ਸਹੁਰਿਆਂ ਦੇ, ਤੇ ਉਹ ਵੇਖਿਆ ਨਾ ਜਵਾਈ ਆ ਗਿਆ, ਆਓ ਜੀ ਬਿਸਮਿੱਲਾ, ਬੈਠੋ ਬੈਠੋ, ਲਿਆਓ ਵੇ ਕੋਈ ਬੋਤਲ ਲਿਆਓ, ਠੀਕ ਹੈ, ਪਾਣੀ ਦੀ, ਮਤਲਬ ਉਹ ਪੀਣ ਵਾਲੀ ਬੋਤਲ ਜਿਹੜੀ, ਮਤਲਬ ਦੂਸਰੀ ਨਹੀਂ, ਤੇ ਮਤਲਬ ਇਹ ਉਹ ਕਹਿੰਦੇ ਨੇ ਉਧਰ ਬੋਤਲ,
ਹਾਂ।
ਬੋਤਲ ਲਿਆਓ, ਜਵਾਈ ਆਇਆ ਬੋਤਲ
ਉਧਰ ਬੋਤਲ, ਉਧਰ ਬੋਤਲ ਹੋਰ ਸ਼ਾਇਦ ਨੂੰ ਕਹਿੰਦੇ ਨੇ, ਠੀਕ ਹੈ।
ਅੱਛਾ, ਠੰਡਾ ਲਿਆਓ ਠੰਡਾ।
ਹਾਂ, ਫਿਰ ਉਹ ਲੜਾਈ ਨਾਲ ਹੀ ਪੈ ਜਾਂਦੀ ਹੈ।
ਠੰਡਾ ਲਿਆਓ ਠੰਡਾ।
ਫਿਰ ਉਹ ਕਈ ਦਫਾ ਬਾਬਾ ਮੈਂ ਇੱਧਰ ਉੱਧਰ ਵੇਖ ਦੇਣਾ, ਫਿਰ ਮੈਂ ਹੀ 200 ਕੱਢ ਕੇ ਦੇਣਾ ਕਿ ਲਓ ਫੜੋ ਬੋਤਲ ਲੈ ਆਓ।
ਨਹੀਂ, ਉਹ ਕਹਿੰਦੇ ਨੇ ਨਾ, ਕਹਿੰਦਾ ਨਹੀਂ ਅੱਗਾ ਨਹੀਂ, ਉਹ ਕਹਿੰਦੇ ਨੇ ਨਾ ਮਹਿਮਾਨ ਆਪਣਾ ਰਿਜ਼ਕ ਆਪ ਲੈ ਕੇ ਆਉਂਦਾ।
ਆਪਣੀ ਇਮਾਨਦਾਰੀ ਨਾਲ ਦੱਸ ਕਿੰਨੀ ਵਾਰੀ ਅੱਗੇ ਤੋਂ ਸਹੀ ਆ ਵੇ। ਮੈਨੂੰ ਕਹਿੰਦੇ ਇਹਦੀ ਜੇਬ ਚ ਕਢਾ ਕੇ ਮੰਗਾਓ। ਹਾਂ।
ਭਾਈ ਜਾਨ, ਉਹ ਵਾਕਈ ਸਹੀ ਗੱਲ ਹੈ, ਉੱਥੇ ਜਾਓ ਤੇ ਮੈਂ ਆਪਣੇ ਪੱਲੇ ਪੈਸੇ ਲੱਗਦੇ ਨੇ, ਠੀਕ ਹੈ।
ਹਾਂ।
ਇੰਨਾ ਖਰਚਾ ਸਾਡੇ ਘਰ ਨਹੀਂ ਹੁੰਦਾ ਜਿੰਨਾ ਮੇਰੇ ਉੱਥੇ ਹੋ ਜਾਂਦਾ, ਠੀਕ ਹੈ। ਫਿਰ ਕੀ ਖਾਣਾ ਮੇਰੇ ਪੁੱਤ ਨੇ, ਕੀ ਖਾਣਾ? ਮੈਂ ਬਣਾ ਲਓ ਜੋ ਦਿਲ ਕਰਦਾ ਬਣਾ ਲਓ, ਠੀਕ ਹੈ। ਫਿਰ ਜਦੋਂ ਫਿਰ ਲਿਆਵੇ ਕੌਣ, ਠੀਕ ਹੈ ਜੀ, ਉਹ ਆਪਸ ਵਿੱਚ ਲੜਨ ਲੱਗ ਜਾਂਦੇ ਨੇ। ਫਿਰ ਮੈਂ ਕਿਹਾ ਲੜੋ ਨਾ, ਮੇਰੇ ਕੋਲ ਪੈਸੇ ਲਾਈਓ, ਮੈਂ ਕਿਹਾ ਲਿਆਓ ਲਗਾਓ। ਫਿਰ ਜਦੋਂ ਲਿਆਣਾ ਫਿਰ ਉਸ ਵਕਤ ਕੋਈ ਲੜਾਈ ਨਹੀਂ।
ਇਹ ਨਾ ਇਹ ਐਡਾ ਕੁ ਭੁੱਖ ਚੋਰ ਇੱਕ ਨੰਬਰਦਾਰ ਰੁਪਈਆ ਕੱਢ ਕੇ ਰਾਜ਼ੀ ਨਹੀਂ ਹੁੰਦਾ ਹੈ।
ਇਹ ਲੜਾਈ
ਜੇ ਮੈਂ ਤੁਹਾਡੀਆਂ ਕਰਤੂਤਾਂ ਦੱਸਣ ਲੱਗੀ ਨਾ,
ਫਿਰ ਤੂੰ ਤਾਂ ਕੀ ਹੈ, ਸਹੀ ਗੱਲ ਹੈ।
ਜਿੰਨੀ ਤੁਸੀਂ ਸੇਵਾ ਕਰਾਉਂਦੇ ਹੋ ਨਾ ਸਹੁਰਿਆਂ ਕੋ ਜਾ ਕੇ, ਇੰਨੀ ਕੋਈ ਵੀ ਨਹੀਂ ਕਰਾਉਂਦਾ।
ਉਹ ਤਾਂ ਮੈਨੂੰ
ਨਹੀਂ, ਛੋਟਾ ਸਾਲਾ ਤੇਰਾ ਬੋਤਲ ਕਹਿ ਦਿੰਦਾ ਕਿ ਨਹੀਂ?
ਉਹ ਲੈ ਜਾ ਬੋਤਲ ਹੀ, ਉਹ ਦੁਆ ਕਰੋ ਬੋਤਲ ਆਈ ਵੇ ਸੀ, ਜਿਹੜੇ ਉਹਨੇ ਪੈਸੇ ਦੇ ਜਿਹੜੇ ਦਿੱਤੇ ਹੁੰਦੇ ਨੇ, ਬੋਤਲ ਹੀ ਆਈ ਵੇ, ਬੜੀ ਗੱਲ ਹੈ। ਉਹਦੇ ਹੱਥਾਂ ਦੇ ਹੱਥਾਂ ਮਾਰ ਕੇ ਤਾਂ ਆਪਣਾ 100 ਰੁਪਏ ਲੈ ਜਾਂਦਾ।
ਸਹੀ।
ਬਾਕੀ ਇਹ ਵੇ ਕਿ ਨਹੀਂ, ਗਾਣੇ ਦੇ ਆਪਣਾ ਇਹ ਤੇ ਚਲੋ ਸ਼ੁਗਲ ਮੇਲਾ ਹੋ ਗਿਆ ਨਾ, ਠੀਕ ਹੈ।
ਸੋਹਣਾ ਗਾਣਾ ਸੀ ਯਾਰ।
ਇਹ ਤੇ ਨਸੀਬ ਆਪਣੇ ਆਪਣੇ, ਲੇਖ ਆਪਣੇ ਆਪਣੇ ਹੁੰਦੇ ਨੇ। ਚਲੋ ਤੁਹਾਡੇ ਅੱਲਾ ਕਰੇ ਚੰਗੇ ਹੋ ਜਾਣ ਨਸੀਬ।
ਤੇ ਬਾਕੀ
ਅੱਜ ਲੱਗਦਾ ਤੂੰ ਰਾਤ ਨੂੰ ਰੋਟੀ ਨਹੀਂ ਖਾਣੀ।
ਲੱਭਣੀ ਨਹੀਂ।
ਅੱਜ ਇਹਨੇ ਰਾਤ ਨੂੰ ਰੋਟੀ ਨਹੀਂ ਖਾਣੀ, ਅੱਜ ਬਾਹਰੋਂ ਖਾਏਗਾ, ਅੱਜ ਬਾਹਰੋਂ ਹੀ ਖਾਏਗਾ।
ਬਾਹਰੋਂ ਹੀ ਖਾ ਕੇ ਆਏਗਾ।
ਕਸਮ ਹੈ, ਇੱਕ ਤੇ ਮੈਨੂੰ ਪੱਥਰੀਆਂ ਨੇ, ਤੇ ਡਾਕਟਰ ਨੇ ਮੈਨੂੰ ਕਿਹਾ ਪੱਤੇ ਵਾਲੀਆਂ ਸਬਜ਼ੀਆਂ ਨਹੀਂ ਖਾਈਆਂ, ਉਹਨਾਂ ਹੀ ਘੋਟ ਘੋਟ ਮੈਨੂੰ ਪਾਲਕ ਖਵਾਉਂਦੀ ਪਈ ਹੈ। ਮੈਂ ਮਰ ਜਾ ਤੇਰੇ ਆਹ ਹੀ ਖਵਾਈ ਜਾਂਦੀ ਪਈ ਹੈ।
ਆਇਰਨ ਕਹਿੰਦਾ, ਆਇਰਨ ਦੀ ਕਮੀ ਤੈਨੂੰ।
ਮੇਰੇ ਹੁਣ ਨਾ ਦਰਦ ਵਗੈਰਾ ਹੋ ਰਹੀ ਹੈ, ਪਰ ਮੈਂ ਬੋਲਦਾ ਨਹੀਂ ਪਿਆ।
ਹਾਂ।
ਮੈਂ ਕਿਹਾ ਨਹੀਂ ਤੈਨੇ ਡੋਈ ਮਾਰ ਕੇ ਰਹਿੰਦੀ ਖੁੰਦੀ ਪਾਲਕ ਵੀ ਮੇਰੀ ਕੱਢ ਛੱਡਣੀ ਹੈ। ਬਾਕੀ ਗੱਲ ਕਰੀਏ ਆਪਾਂ ਗਾਣੇ ਦੀ, ਗਾਣਾ ਯਾਰ ਬਹੁਤ ਬਹੁਤ ਮਜ਼ੇਦਾਰ ਹੈ,
ਸਰਦਾਰਨੀ।
ਹਾਂ, ਵਧੀਆ ਸੀ ਗਾਣਾ।
ਠੀਕ ਹੈ, ਚੱਸ ਆਈ ਹੈ ਸੁਣ ਕੇ ਗਾਣੇ ਨੂੰ ਨਾ, ਠੀਕ ਹੈ। ਔਰ ਵਾਕਈ ਇਹ ਮੀਆਂ ਬੀਵੀ ਦੇ ਵਿੱਚ ਇੰਨਾ ਕੁ ਪਿਆਰ, ਇੰਨੀ ਕੁ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ ਕਿ ਅੱਛਾ, ਪਰ ਆਪਣੇ ਵਾਲੇ ਪਾਸੇ ਇਹ ਵੇਖ ਕੇ ਜਰਾ ਬੰਦਾ ਥੋੜਾ ਜਿਹਾ ਜਨਾਨੀ ਨਾਲ ਮਿੱਠਾ ਬੋਲ ਲਵੇ ਨਾ, ਖੈਰ ਤੇ ਹੈ ਵੇ, ਹੈਂ, ਇੰਜ ਕਰੇ ਚੈੱਕ ਕਰਦੀ ਹੈ, ਖੈਰ ਹੈ, ਤਬੀਅਤ ਠੀਕ ਹੈ, ਠੀਕ ਹੈ।
ਖੈਰ, ਪਿਛਲੇ 25 ਸਾਲਾਂ ਚ ਕਦੀ ਨਹੀਂ ਬੋਲਿਆ ਇੰਜ।
ਤੇ ਜੇ ਆਪਣਾ
ਉਹ ਨਾ ਆਦਤ ਨਹੀਂ ਨਾ ਬੰਦੇ ਨੂੰ ਹੁੰਦੀ ਹੈ,
ਹਾਂ,
ਆਦਤ ਨਹੀਂ ਹੁੰਦੀ ਤੇਰੇ ਮੂੰਹੋਂ
ਇਸ ਵਜ੍ਹਾ ਤੋਂ।
ਤੇ ਜੇ ਉਹ ਆਏ ਨਾ ਕਿ ਖੈਰ ਹੈ, ਤੂੰ ਬੜਾ ਮਿੱਠਾ ਬੋਲਣ ਦਿਆ, ਖੈਰ ਤੇ।
ਕੋਈ ਮਿੱਠੇ ਬੋਲ ਮੇਰੇ ਲਈ ਬੋਲੇ ਜਾਣਗੇ।
ਇੰਜ ਲੱਗਦਾ ਕਿ ਬੰਦੇ ਨੂੰ ਕੋਈ ਮਤਲਬ ਹੈ।
ਤੇ ਜੇ ਜਨਾਨੀ ਬੋਲਣ ਲੱਗ ਜਾਵੇ, ਜੇ ਜਨਾਨੀ ਬੋਲਣ ਲੱਗ ਜਾਵੇ ਨਾ ਇਸ ਤਰ੍ਹਾਂ ਮਿੱਠਾ, ਤੇ ਬੰਦਾ ਪੈਂਦੇ ਸੱਟੇ ਹੀ ਇੱਕ ਲਫ਼ਜ਼ ਕਹਿੰਦਾ ਹੈ, ਇੱਕ ਸੂਟ ਲੈ ਕੇ ਦੇਵਾਂਗੇ, ਇਸ ਤੋਂ ਵੱਧ ਨਹੀਂ ਲੈ ਕੇ ਦੇਵਾਂਗੇ।
ਹਾਂ।
ਕਿਉਂ ਇੰਨਾ ਮਸਕਾ ਤੂੰ ਮੈਨੂੰ ਉਦੋਂ ਹੀ ਮਾਰ ਲਿਆ ਜਦੋਂ ਤੂੰ ਮੇਰੇ ਕੋਲ ਸੂਟ ਲੈਣਾ ਹੋਵੇ। ਅਗਲਾ ਪੈਂਦੇ ਸੱਟੇ ਕਹਿੰਦਾ ਭਾਈ ਇੱਕ ਸੂਟ ਲੈ ਕੇ ਦਾਂਗਾ, ਅਗਲੀ ਕਹਿੰਦੀ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਅੱਛਾ, ਗੱਲ ਇਹ ਵੀ ਸਰਦਾਰ ਤੇ ਵੀ ਠੀਕ, ਸਰਦਾਰਨੀ ਥੋੜੀ ਜਿਹੀ ਕਮਜ਼ੋਰ ਸੀ ਮੇਰੇ ਵਰਗੀ ਨਾ।
ਸਰਦਾਰ ਨਹੀਂ, ਫਿਰ ਦਾਰੀ ਗੱਲ ਹੁਣ ਆਪਣਾ ਉਹ ਜਿੰਨੇ ਕੁ ਆਪਣਾ ਬਜਟ ਸੀਗਾ ਉਹਦੇ 'ਚ ਇੰਨੀ ਕੁ ਸਰਦਾਰ ਨਹੀਂ ਲੱਭਣੀ ਸੀਗੀ ਤੁਹਾਨੂੰ,
ਸਰਦਾਰਨੀ ਕਹਿੰਦਾ ਨੀਤੂ ਬਾਜਵਾ ਲੱਭੀ ਨਹੀਂ ਮੇਰੇ ਨਾਲ।
ਠੀਕ ਹੈ। ਅੱਛਾ, ਤੇ ਇਸ ਗਾਣੇ ਦੇ ਉੱਤੇ ਆਪਾਂ ਵੈਸੇ ਬਣਾ ਸਕਦੇ ਹਾਂ ਵੀਡੀਓ, ਹੈ ਨਾ?
ਸ਼ਰਮ ਨਹੀਂ ਆਉਂਦੀ।
ਹਨਾ?
ਅੱਛਾ ਜੀ, ਹਾਂ, ਬਣਾ ਸਕਦੇ ਹਾਂ। ਵੈਸੇ ਮੁੰਡਾ ਸੋਹਣਾ ਸੀ।
ਪਰ ਇਹ ਵੇ ਕਿ ਮੁੰਡਾ ਸੋਹਣਾ ਸੀਗਾ, ਪਰ ਇਹ ਕਹਿਣ ਦਾ ਮਤਲਬ ਇਹਦੇ ਚ ਮੈਂ ਜੇ ਹੋ ਗਿਆ, ਪਰ ਤੂੰ ਉਹ ਜਿਹੜੇ ਲਫ਼ਜ਼ ਕੁੜੀ ਵਾਲੇ ਖਾਤੇ 'ਚ ਆਉਂਦੇ ਨੇ, ਉਹ ਤੂੰ ਬੋਲੇਂਗੀ ਮੇਰੇ ਬਾਰੇ 'ਚ?
ਔਖੇ ਨੇ, ਔਖੇ ਨੇ।
ਨਹੀਂ, ਉਹ ਕਹਿੰਦੀ ਨਹੀਂ, ਬਹੁਤ ਔਖੇ ਨੇ।
ਔਖੇ ਨੇ ਕਹਿੰਦੀ, ਔਖੇ ਨੇ। ਬੇਟੇ ਮੈਂ
ਕਿੰਨਾ
ਔਖੇ ਜੇ, ਔਖੇ ਨੇ।
ਤੇਰਾ,
ਕਹਿੰਦੀ ਮੇਰੇ ਕੋਲ ਇਹੀ ਨਹੀਂ ਬੋਲਿਆ ਜਾਣਾ, ਕਿੱਡਾ ਸੋਹਣਾ ਸਰਦਾਰ ਵੇ ਤੂੰ, ਕਹਿੰਦੀ ਬਾਕੀ ਤਾਂ ਬੜੇ ਦੂਰ ਰਹਿ ਗਏ।
ਮੈਂ ਵੀ ਫਿਰ ਚੱਪਲੀ ਲੈ ਕੇ ਤੇਰੇ ਪਿੱਛੇ ਆਵਾਂਗਾ ਕਿ ਜਿੰਨਾ ਟਾਈਮ ਦੇ ਨਾਲ ਗੁਜ਼ਰੇ ਤੈਨੂੰ ਖੁਸ਼ ਇਵੇਂ ਹੀ ਖੁਸ਼ ਰੱਖਾਂਗਾ, ਹੈਂ।
ਕਹਿੰਦਾ
ਠੀਕ ਹੈ।
ਹਾਏ ਹਾਏ।
ਦਰਅਸਲ ਨਾ ਭਲਾ ਗੱਲ ਕੀ ਹੈ, ਗੱਲ ਨਾ ਇਹਦੀ ਕਿਸਮਤ ਚੰਗੀ ਹੈ, 6:45 ਵਜੇ ਨਾ ਗੱਡੀ ਨਿਕਲ ਗਈ ਹੈ ਨਾਰੋਵਾਲ ਟਾਈਮ ਦੀ। ਹੁਣ ਇਹਨੂੰ ਪਤਾ ਕਿ ਅੱਧਾ ਘੰਟਾ ਹੋ ਗਿਆ ਗੱਡੀ ਨਿਕਲ ਗਈ ਹੋਈ ਹੈ,
ਅੱਛਾ।
ਨਹੀਂ ਤੇ ਮੈਂ ਸਾਰੀ ਦਿਹਾੜੀ ਨਹੀਂ ਤੇ ਸਾਰੀ ਦਿਹਾੜੀ ਮੈਂ ਕੰਬਦੀ ਰਹਿੰਦੀ ਹਾਂ, ਹਾਏ 6:30 ਤੋਂ ਪਹਿਲੇ ਪਹਿਲੇ ਮੈਂ ਕੁਛ ਕਰਾਂ।
ਨਹੀਂ ਤੈਨੂੰ ਪਤਾ ਸੀਗਾ ਜਿਸ ਤਰ੍ਹਾਂ ਦਾ ਜਿਸ ਨਹੀਂ ਇਹਨੂੰ ਪਤਾ ਜਿਸ ਤਰ੍ਹਾਂ ਦਾ ਖੜ ਦਿਮਾਗ ਹੈ ਨਾ, ਇਹਦੀ ਫਿਰਕੀ ਘੁੰਮੀ ਨਾ ਤੇ ਇਹਨੇ ਨਾਰੋਵਾਲ ਸਿੱਧਾ ਮੈਨੂੰ ਟਿੰਡ ਫੋਟੀ ਚੁਕਾ ਕੇ ਤੇ ਨਾਰੋਵਾਲ ਟਾਈਮ ਤੇ ਪਾ ਦੇਣਾ।
ਮੈਂ ਬੈਗ ਪੈਕ ਕਰ ਵੀ ਲਵਾਂਗੀ। ਇੱਕ ਵਾਰੀ ਯਾਦ ਹੈ ਨਾ, ਮੈਂ ਬੈਗ ਪੈਕ ਕਰ ਲਿਆ ਸੀ, ਪੈਰ ਲੰਗਾਂਦਾ ਲੰਗਾਂਦਾ ਕਦੀ ਉੱਧਰ ਕਦੀ ਉੱਧਰ।
ਅੱਗੇ ਮੇਰੇ ਸੱਟ ਲੱਗ ਗਈ ਹੈ, ਤੇਰੇ ਜਾਨ ਦੀ ਪਈ।
ਅੱਛਾ, ਉਦੋਂ ਮੇਰਾ ਸਾਲਾ ਵੀ ਆਇਆ ਹੋਇਆ ਸੀ। ਮੇਰਾ ਸਾਲਾ ਉਹ ਸੁੱਤਾ ਪਿਆ ਵਿਚਾਰਾ, ਕੁਦਰਤੀ ਨਾ ਲੜ ਪਏ ਸੀ ਕਿਸੇ ਗੱਲ ਤੋਂ ਅਸੀਂ, ਠੀਕ ਹੈ, ਲੜ ਪਏ।
ਹਾਂ।
ਇਹਨੇ ਜਾ ਕੇ ਸੁੱਤੇ ਪਏ ਨੂੰ ਕਿਹਾ, ਉੱਠ ਵੇ ਤੂੰ ਸੁੱਤਾ ਪਿਆ, ਚੱਲ ਚੱਲੀਏ ਆਪਣੇ ਘਰ ਚੱਲੀਏ, ਅਸੀਂ ਨਾਰੋਵਾਲ ਜਾਣਾ। ਉਹ ਯਾਰ ਝੱਟ ਕਿਤੇ ਨਾ 10 ਕੁ ਮਿੰਟਾਂ 'ਚ ਵੇਖਦਾ ਰਿਹਾ ਹੋਇਆ ਕੀ ਹੈ, ਠੀਕ ਹੈ। ਉੱਠਿਆ, ਮੂੰਹ ਸ਼ੂੰਹ ਧੋਤਾ ਹੈ, ਠੀਕ ਹੈ। ਇਹਨੇ ਦਵਾ ਦਵਾ ਨੂੰ ਦੋ ਫੁਲਕੇ, ਜਾਂਦੀ ਜਾਂਦੀ ਸਾਡਾ ਕਬਾੜਾ ਵੀ ਕਰ ਕਰ ਚੱਲੀ ਸੀ, ਜਾਂਦੇ ਜਾਂਦੇ ਨੂੰ ਦੋ ਪਰੌਂਠੇ ਵੀ ਲਾਹ ਕੇ ਦਿੱਤੇ। ਉਹ ਬਹਿ ਕੇ ਭਾਈਜਾਨ ਖਾ ਖੂ ਕੇ ਮੈਂ ਕਿਹਾ ਲਾ ਤਿਆਰੀ ਤੇ ਪੂਰੀ ਕੀਤੀ ਬੈਠੀ ਹੈ, ਹੁਣ ਰੋਕੋ ਕਿਸ ਤਰੀਕੇ ਨਾਲ।
ਹਾਂ। ਹਾਂ।
ਤੇ ਮੈਂ ਹੁਣ ਲੰਘ ਮਾਰਦਾ ਕਦੀ ਕੋਲੋਂ ਦੀ ਇੱਧਰ ਨੂੰ, ਅੱਛਾ ਇਹ ਮੈਨੂੰ ਨਾ ਬੁਲਾਵੇ, ਮੈਂ ਇਹਨੂੰ ਨਾ ਬੁਲਾਵਾਂ।
<laughs>
ਲੰਘਦੇ ਲੰਘਦੇ ਫਿਰ ਮੈਂ ਕਹਿ ਦਿੱਤਾ ਸੀ, ਮੈਂ ਕਿਹਾ ਬੱਚਿਆਂ ਨੂੰ ਵੀ ਜਾਂਦੇ ਨਾਲ ਲੈ ਜੀਂ ਫਿਰ। ਕਹਿੰਦੀ ਨਹੀਂ, ਆਪਣੇ ਬੱਚੇ ਆਪਣੇ ਨਾਲ ਆਪਣੇ ਕੋਲ ਰੱਖ।
ਚਾਹ ਗਿਆ ਸੀ।
ਫਿਰ ਮੈਂ ਕਿਹਾ ਵੀ ਔਖਾ ਕੰਮ ਹੈ ਬੱਚੇ ਸਾਂਭਣਾ, ਇੱਕ ਦੋ ਵੀ ਹੋਣ। ਉਹ ਜਿਵੇਂ ਵੀਰੇ ਨੇ ਉਸ ਦਿਨ ਕਮੈਂਟ ਕੀਤਾ, ਕਹਿੰਦਾ ਵੀਰ ਜੀ, ਉਹ ਜਦੋਂ ਵਲੋਗ ਪਾਇਆ ਨਾ, ਤੇ ਇੱਕ ਵੀਰੇ ਨੇ ਕਮੈਂਟ ਕੀਤਾ, ਉਹਨੇ ਕਿਹਾ ਵੀਰ ਜੀ ਤੁਹਾਡਾ ਤੁਹਾਨੂੰ ਹੌਸਲਾ, ਤੁਸੀਂ ਇੰਨੇ ਨਿਆਣੇ ਸਾਂਭੀ ਖੜੇ ਹੋ, ਸਾਡੇ ਕੋਲ ਤੇ ਸਾਡਾ ਤੇ ਇੱਕ ਨਹੀਂ ਸਾਡੇ ਕੋਲ ਸਾਂਭਿਆ ਜਾ ਰਿਹਾ।
ਹਾਂ, ਮਾਸ਼ਾਅੱਲਾ।
ਮੈਂ ਕਿਹਾ ਯਾਰ ਇਹ ਤੇ ਬਸ ਰੱਬ ਸਮਝ ਕੇ।
ਅੱਛਾ, ਇੱਕ ਗੱਲ ਹੋਰ ਹੈ, ਵੀਡੀਓ ਜਲਦੀ ਬਣਾ ਲਓ, ਬਾਹਰ ਬੱਚੇ ਸਾਰੇ ਸਿਆਮੇ ਬੈਠੇ ਹੋਏ ਨੇ।
ਉਹ ਯਾਰ ਆਹੋ। ਚਲੋ ਜੀ, ਬਾਕੀ ਕਿਵੇਂ ਦਾ ਲੱਗਾ Song comments ਕਰਕੇ ਜ਼ਰੂਰ ਦੱਸੋ। ਅੱਛਾ, ਲੋਕੀ ਨਾ ਆਪਣਾ ਭੈਣ ਭਰਾ ਜਿਹੜੇ ਸਾਡੇ ਨੇ ਨਾ, ਉਹ ਕਹਿੰਦੇ ਨੇ ਯਾਰ ਵੀਡੀਓ ਵੇਖਣ ਨਾਲੋਂ ਤੁਹਾਡੀਆਂ ਗੱਲਾਂ ਸੁਣਨ ਦਾ ਬਹੁਤਾ ਮਜ਼ਾ ਆਉਂਦਾ, ਤਾਂ ਆਪਾਂ ਥੋੜਾ ਸ਼ੁਗਲ ਮੇਲਾ ਵਿੱਚ ਕਰ ਲਈਦਾ। ਕੋਈ ਸਟ੍ਰੈਸ ਦੇ ਵਿੱਚ ਬੈਠਾ, ਕੋਈ ਪਰੇਸ਼ਾਨੀ ਦੇ ਵਿੱਚ ਬੈਠਾ, ਠੀਕ ਹੈ, ਸਾਨੂੰ ਵੀ ਲੱਖ ਪਰੇਸ਼ਾਨੀਆਂ ਹੋ ਸਕਦੀਆਂ ਨੇ, ਪਰ ਗੱਲ ਕਰਨ ਦਾ ਮਕਸਦ ਇਹ ਵੇ ਕਿ ਜੇ ਸਾਨੂੰ ਵੇਖ ਕੇ ਤੁਸੀਂ ਹੱਸ ਲਵੋ ਤੇ ਠੀਕ ਹੈ, ਬੜਾ ਹੈ।
ਹਾਂ, ਹਾਏ ਹਾਏ, ਸਾਡੇ ਅਸੀਂ ਇੰਨਾ ਹੀ ਬੜਾ ਕਿਸੇ ਨੂੰ ਹਸਾਉਣ ਦੇ ਕੰਮ ਆ ਰਹੇ ਹਾਂ।
ਬਿਲਕੁਲ।
ਲਓ ਜੀ, ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ ਤੇ ਵੀਡੀਓ ਨੂੰ ਜ਼ਰਾ ਪੂਰੀ ਵੇਖਿਆ ਕਰੋ, ਤੁੰਨ ਕੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਕਮੈਂਟਸ ਕਰਿਆ ਕਰੋ, ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਠੀਕ ਹੈ ਜੀ।
ਕਮੈਂਟ ਮੈਂ ਪੜ੍ਹਦਾ ਵਾਂ, ਲਾਜ਼ਮੀ ਕਰਿਆ ਕਰੋ। ਐ ਨਹੀਂ ਪੜ੍ਹਦਾ, ਐ
ਲੋ ਜੀ,
<laughs>
ਨਹੀਂ ਪੜ੍ਹਦਾ ਕਮੈਂਟ ਮੈਂ ਪੜ੍ਹਦਾ।
ਹੁਣ ਦਿਓ ਇਜਾਜ਼ਤ, ਰੱਬ ਰਾਖਾ।
ਹਾਂ।